ਕੁਛ ਰੁੱਖ ਮੈਨੂੰ ਮਾਪਿਆਂ ਵਰਗੇ, ਕੁਛ ਮੈਨੂੰ ਵਾਂਗ ਭਰਾਵਾਂ। ਸਾਹਿਤ ਦੇ ਵਿੱਚ ਰੁੱਖਾਂ ਨੂੰ ਆਪਣੇ ਖੂਨ ਦੇ ਰਿਸ਼ਤਿਆਂ ਤੋਂ ਵੀ ਵੱਧ ਇਹਨਾਂ ਨੂੰ ਦਰਜਾ ਦਿੱਤਾ ਗਿਆ ਹੈ। ਰੁੱਖ ਕੇਵਲ ਰੁੱਖ ਹੀ ਨਹੀਂ ਹੁੰਦੇ, ਬਲਕਿ ਮਨੁੱਖਤਾ ਨੂੰ ਆਪਣੇ ਵਰਦਾਨ ਦੇ ਨਾਲ ਨਿਹਾਲ ਕਰਨ ਵਾਲੇ, ਖੁਸ਼ਹਾਲ ਕਰਨ ਵਾਲੇ ਤੇ ਜੀਵਨ ਵਿੱਚ ਹਰਿਆਲੀ ਲਿਆਉਣ ਵਿੱਚ ਪੂਰੀ ਤਰ੍ਹਾਂ ਇਹ ਸਕਸ਼ਮ ਹੁੰਦੇ ਨੇ। ਪਰ ਇਹਨਾਂ ਰੁੱਖਾਂ ਦੇ ਵੈਰ ਅੱਜ ਦਾ ਮਨੁੱਖ ਇਸ ਤਰ੍ਹਾਂ ਪੈ ਗਿਆ ਹੈ ਕਿ ਇਹਨਾਂ ਦਾ ਵਜੂਦ ਖਤਮ ਕਰਨ ਤੇ ਹੋ ਗਿਆ ਹੈ। ਹਾਲਾਂਕਿ ਸਰਕਾਰ ਵੱਲੋਂ ਲਗਾਤਾਰ ਰੁੱਖਾਂ ਨੂੰ ਲਗਾਉਣ, ਇਹਨਾਂ ਦੀ ਦੇਖਭਾਲ ਕਰਨ ਵਾਸਤੇ ਜ਼ੋਰ ਦਿੱਤਾ ਜਾ ਰਿਹਾ ਹੈ। ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਵੀ ਹਰ ਸਾਲ ਜਿਹੜੇ ਹੈ ਰੁੱਖ ਲਗਾਏ ਜਾਂਦੇ ਨੇ। ਸਥਾਨਕ ਪ੍ਰਸ਼ਾਸਨ ਵੀ ਰੁੱਖਾਂ ਨੂੰ ਲਗਾਉਣ ਲਈ ਆਪਣਾ ਪੂਰਾ ਸਹਿਯੋਗ ਦਿੰਦਾ ਹੈ, ਅਪੀਲ ਵੀ ਕਰਦਾ ਹੈ। ਪਰ ਇਸ ਦੇ ਬਾਵਜੂਦ ਵੀ ਕੁਝ ਲੋਕ ਐਸੇ ਨੇ ਜਿਹੜੇ ਰੁੱਖਾਂ ਨੂੰ ਪਸੰਦ ਨਹੀਂ ਕਰਦੇ। ਉਹਨਾਂ ਦਾ ਕਹਿਣਾ ਹੈ ਕਿ ਜੇ ਰੁੱਖ ਉਹਨਾਂ ਦੇ ਘਰ ਦੇ ਆਸੇ-ਪਾਸੇ ਹੋਣਗੇ, ਉਹਨਾਂ ਨੂੰ ਛਾਂ ਹੋਵੇਗੀ, ਉਹਨਾਂ ਦੇ ਪੱਤੇ ਉਹਨਾਂ ਦੇ ਘਰਾਂ ਵਿੱਚ ਖਲਾਰਾ ਪਾਉਣਗੇ ਤੇ ਇਸ ਦੇ ਨਾਲ ਨਾਲ ਇਹਨਾਂ ਦੇ ਟਹਿਣੀਆਂ ਨੂੰ ਡਿੱਗਣ ਦਾ ਖਤਰਾ ਵੀ ਉਹਨਾਂ ਨੂੰ ਬਣਿਆ ਰਹੇਗਾ। ਇਸੇ ਕੜੀ ਵਿੱਚ ਅੱਜ ਮਾਡਲ ਟਾਊਨ ਵਿਖੇ ਕੁਝ ਰੁੱਖਾਂ ਦੀ ਛੰਗਾਈ ਦੇ ਨਾਮ ਤੇ ਕਟਾਈ ਕੀਤੀ ਗਈ। ਹਾਲਾਂਕਿ ਪੰਦਰਾਂ ਵੀਹ ਰੁੱਖ ਸਨ ਜਿਨ੍ਹਾਂ ਨੂੰ ਛਾਂਗਿਆ ਵੀ ਜਾ ਰਿਹਾ ਸੀ ਤੇ ਉਹਨਾਂ ਨੂੰ ਕੱਟਿਆ ਵੀ ਜਾ ਰਿਹਾ ਸੀ। ਪੂਰੀ ਤਰ੍ਹਾਂ ਇਹ ਪ੍ਰਸ਼ਾਸਨ ਚਾਹੁੰਦਾ ਹੈ ਕਿ ਰੁੱਖਾਂ ਨੂੰ ਕਦੀ ਵੀ ਬੁਰੇ ਤਰੀਕੇ ਦੇ ਨਾਲ ਨਾ ਕੱਟਿਆ ਜਾਵੇ। ਇਸ ਦੀ ਇਜਾਜ਼ਤ ਪਹਿਲੇ ਪ੍ਰਸ਼ਾਸਨ ਤੋਂ ਲੈਣੀ ਜ਼ਰੂਰੀ ਹੁੰਦੀ ਹੈ, ਜਿਸ ਦੇ ਚਲਦਿਆਂ ਨਗਰ ਨਿਗਮ ਦੇ ਮੇਅਰ ਨਾਲ ਜਦ ਇਸ ਬਾਰੇ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਰੁੱਖਾਂ ਨੂੰ ਕੋਈ ਵੀ ਨਹੀਂ ਕੱਟ ਸਕਦਾ ਜਦ ਤੱਕ ਉਹਨਾਂ ਕੋਲੋਂ ਕੋਈ ਠੋਸ ਕਾਰਨ ਨਾ ਹੋਵੇ ਜਾਂ ਫਿਰ ਪ੍ਰਸ਼ਾਸਨ ਦਾ ਉਹਨਾਂ ਕੋਲ ਆਦੇਸ਼ ਨਾ ਹੋਵੇ। ਉਹਨਾਂ ਨੇ ਕਿਹਾ ਕਿ ਇਸ ਆਦਮੀ ਦੇ ਖਿਲਾਫ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਵੇਗੀ ਜਿਸ ਨੇ ਇਹਨਾਂ ਰੁੱਖਾਂ ਨਾਲ ਛੇੜਛਾੜ ਕੀਤੀ ਹੈ। ਇਸ ਤੋਂ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਥਾਨਕ ਪ੍ਰਸ਼ਾਸਨ ਵੱਲੋਂ ਵੀ ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਇਸ ਮੌਕੇ ਤੇ ਡੀਐਫਓ pathankot ਨੂੰ ਜਦੋਂ ਮਿਲਣਾ ਚਾਹਿਆ ਤੇ ਉਹ ਆਪਣੇ ਦਫ਼ਤਰ ਵਿੱਚ ਤਾਂ ਮੌਜੂਦ ਸਨ, ਪਰ ਉਹ ਸਾਨੂੰ ਮਿਲ ਨਹੀਂ ਸਕੇ।
किसने बोला ये करने के लिए आपको?
हाँ जी।
ਇਹ ਐਮਸੀ ਹੈਗੇ ਬੋਨੂ ਭਾਈ।
ਕਿਹੜੇ ਕਿਹੜੇ ਐਮਸੀ, कौन से एमसी है ये?
ये बोनू भाई, बोनू भाई, बोनू भाई।
तो क्या कर रहे हो आप? अ, पूरे काट ही रहे हो छांगने के नाम पर?
नहीं, छांग रहे हैं ना, वो देखो ना सामने कैसे छांगा हुआ है, पत्ते
वो देखो ना पेड़ उधर।
वहाँ पे पीछे सफेदा, उसके ऊपर से पूरा ही काट दिया।
पत्ते। सफेदा वो उन्होंने करवाया होगा परमिशन, हम थोड़े काटते हैं।
ਸਰ, ਮਾਡਲ ਟਾਊਨ ਵਿਖੇ ਦਰਖਤ ਛਾਂਗੇ ਵੀ ਗਏ, ਛਾਂਗਣ ਦੇ ਨਾਲ ਤੇ ਕੱਟੇ ਵੀ ਗਏ, ਉਹਨੂੰ ਲੈ ਕੇ ਕੀ ਮਾਡਲ ਟਾਊਨ ਗੌਰਮੈਂਟ ਸਕੂਲ ਦੇ ਲਾਗੇ।
ਮਾਡਲ ਟਾਊਨ ਕਿਹੜੀ ਜਗ੍ਹਾ? ਕੇ ਐਫ ਸੀ ਸਕੂਲ ਦੇ ਲਾਗੇ?
ਕੇ ਐਫ ਸੀ ਸਕੂਲ।
ਦੇਖੋ, ਮੈਨੂੰ ਤਾਂ ਤੁਹਾਡੇ ਜ਼ਰੀਏ ਪਤਾ ਚੱਲਿਆ ਅਤੇ ਤੁਸੀਂ ਇਹ ਵੀ ਕਹਿ ਰਹੇ ਹੋ ਵੀ ਕਾਫੀ ਸਾਰੇ ਉੱਥੇ ਵੀਹ ਪੱਚੀ ਬੂਟੇ ਕੱਟੇ ਗਏ ਆ ਅਤੇ ਤੁਸੀਂ ਮੇਰੀ ਨਾਲੇਜ 'ਚ ਲੈ ਆਂਦਾ, ਮੈਂ ਡੀ ਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਇਹਦੇ ਮੁਤੱਲਕ ਅਤੇ ਦੇਖਦੇ ਹਾਂ ਜੇ ਕੋਈ ਇਹਦੇ 'ਚ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਉੱਥੇ ਇਹ ਵੀ ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦਾ ਲੀਡਰ ਵੀ ਇਹ 'ਚ ਇਨਵੋਲਵ ਹੈ।
ਦੇਖੋ ਜੀ, ਕੋਈ ਵੀ ਹੋਏਗਾ, ਜਿਹੜਾ ਵੀ ਹੋਏਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ, ਇਹੋ ਜਿਹੀ ਕੋਈ ਗੱਲ ਨਹੀਂ।